ਕੋਈ ਇਹਨਾਂ ਥੋੜੀ ਪਤਾ ਕੱਲ ਨੂੰ ਕੀ ਕਰ ਦੇਣਗੇ ਇਹ। ਜਿੱਦਾਂ ਦਿਨ ਦਿਹਾੜੇ ਦੇਖੋ ਸਰੇਆਮ ਗੰਡਾਸੀਆਂ ਮਾਰੀ ਜਾਂਦੇ, ਦਾਤ ਮਾਰੀ ਜਾਂਦੇ ਆ, ਕੋਈ ਇਹਨਾਂ ਨੂੰ ਡਰ ਹੀ ਨਹੀਂ ਯਾਰ ਕੋਈ। ਮੈਂ ਤਾਂ ਇਹ ਚੀਜ਼ ਤੋਂ ਹੈਰਾਨ ਹੋਇਆ, ਦੋ ਵੱਜ ਕੇ ਵੀਹ ਮਿੰਟ ਦੀ ਗੱਲ ਆ, ਦਿਨ ਦਿਹਾੜੇ ਨਾਲੇ ਆ ਸਾਡੇ ਬਾਹਰ ਸ਼ੋਪ ਹੈਗੀ ਆ, ਸ਼ੋਪ ਦੇ ਸਾਹਮਣੇ ਨਾਲੇ ਉਹਨੂੰ ਵੀ ਧਮਕਾਇਆ ਵੀ ਜੇ ਤੂੰ ਵਿੱਚ ਬੋਲਿਆ ਤੇਰੇ ਵੀ ਦਾਤ ਮਾਰਾਂਗੇ।
ਬੰਦੇ ਕਈ ਜਾਣੇ ਸੀ, ਛੇ ਸੱਤ ਜਾਣੇ ਮੁੰਡੇ ਸੀ ਛੋਟੀ ਛੋਟੀ ਉਮਰ ਦੇ ਹੀ। ਉਹਨਾਂ ਦੇ ਇੱਕ ਤਾਂ ਦਾਤ ਸੀਗੀ, ਇੱਕ ਉਹਨਾਂ ਦੇ ਕੋਲੇ ਉਹ ਸੀਗੀ ਗੰਡਾਸਾ ਸੀਗਾ ਲੋਹੇ ਦਾ ਵੱਡਾ ਸਾਰਾ। ਉਹਨਾਂ ਕੋਲ ਬਾਈਕ ਇੱਕ ਸੀ, ਤਿੰਨ ਜਾਣੇ ਪਹਿਲਾਂ ਵੇਟ ਕਰ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਇਕੱਲੇ ਦੇਖ ਕੇ ਪਹਿਲਾਂ ਐਕਟਿਵਾ ਗਿਰਾਈ ਹੈ, ਫਿਰ ਇਹਨਾਂ ਨੂੰ ਉਹਨਾਂ ਨੇ ਇੰਜਰ ਕੀਤਾ।
ਮੈਂ ਢਾਈ ਵਜੇ ਦੀ ਗੱਲ ਆ, ਮੈਂ ਕੰਮ ਤੋਂ ਘਰ ਆ ਰਿਹਾ ਸੀ, ਪੰਜ ਸੱਤ ਮੁੰਡਿਆਂ ਨੇ ਘੇਰਿਆ, ਮੇਰੀ ਚੈਨੀ ਲੈ ਗਏ ਖੋਹ ਕੇ ਅਤੇ ਕੁੱਟਿਆ, ਮੇਰੇ ਦਾਤ ਦੂਤ ਮਾਰੇ ਉਹਨਾਂ ਨੇ।
ਛੇ ਸੱਤ ਮੁੰਡੇ ਸੀ, ਪੰਜ ਮੁੰਡੇ ਫੜ ਲਿਆ, ਪ- ਤਿੰਨ ਇੱਕ ਮ- ਮਾਰਦੇ ਮਾਰਦੇ ਕਦੇ ਹੋਰ ਮਾਰੋ, ਹੋਰ ਮਾਰੋ।
ਦਿਨ ਦਿਹਾੜੇ ਇਹ ਹਾਲ ਹੈ ਤੇ ਸ਼ਾਮ ਨੂੰ ਕੀ ਹੋਏਗਾ? ਮੇਰਾ ਨਾਮ ਜੀ ਪਰਮਜੀਤ ਸਿੰਘ ਜੀ।
ਕੀ ਵਾਰਦਾਤ ਹੋਈ ਸੀ ਅੱਜ?
ਵਾਰਦਾਤ ਜੀ ਦੋ ਵੱਜ ਕੇ ਵੀਹ ਮਿੰਟ ਤੇ ਬ੍ਰਦਰ ਮੇਰਾ ਇੱਕ ਕਜ਼ਨ ਬ੍ਰਦਰ ਹੀ ਆਪਣੇ ਇੱਕ ਸ਼ਾਪ ਤੋਂ ਆ ਰਹੇ ਸੀਗੇ ਤੇ ਰਾਹ ਦੇ ਵਿੱਚ ਤਿੰਨ ਛੇ ਸੱਤ ਮੁੰਡਿਆਂ ਨੇ ਰੋਕਿਆ ਉਹਨਾਂ ਨੂੰ। ਰੋਕਦੇ ਤੇ ਇਹਨਾਂ ਨੇ ਦਾਤ ਦੂਤ ਮਾਰੇ, ਚੈਨੀ ਖੋਲੀ ਇਹਨਾਂ ਦੀ, ਕੁਝ ਕੈਸ਼ ਸੀਗਾ ਥੋੜਾ ਬਹੁਤਾ ਉਹਨਾਂ ਕੋਲੋਂ, ਉਹ ਵੀ ਖੋਹ ਕੇ ਲੈ ਗਏ ਨੇ। ਹੁਣ ਜੀ ਗੁਜ਼ਾਰਿਸ਼ ਕੀਤੀ ਜਾਂਦੀ ਹੈ, ਹਲੇ ਤਾਂ ਪੰਜਾਬ ਪੁਲਿਸ ਨੂੰ ਕਿੰਨੀ ਵਾਰੀ ਫੋਨ ਕਰ ਚੁੱਕੇ ਹਾਂ, ਹਲੇ ਤਾਂ ਕੋਈ ਨਹੀਂ ਪਹੁੰਚਿਆ। ਦੋ ਵਾਰੀ ਫੋਨ ਕੀਤਾ ਉਹਨਾਂ ਨੂੰ, ਕਹਿੰਦੇ ਥਾਣੇ ਆ ਕੇ ਰਿਪੋਰਟ ਕਰਾਓ ਪਹਿਲਾਂ। ਅਸੀਂ ਸੌ ਨੰਬਰ ਤੇ ਵੀ ਕਾਲ ਕੀਤੀ ਹੈ, ਦੁਬਾਰਾ ਤੋਂ ਕਾਲ ਵੀ ਸਾਨੂੰ ਆਈ, ਹਲੇ ਤੱਕ ਕੋਈ ਪੁਲਿਸ ਨਹੀਂ ਸਾਡੇ ਵੀ ਇੱਥੇ ਤੱਕ ਕਲੋਨੀ 'ਚ ਪਹੁੰਚੀ।
ਕਿੰਨੀ ਕੁ ਉਮਰ ਦੇ ਸੀਗੇ ਜਿਹੜੇ ਨਿਆਣੇ, ਜਿਹੜੇ ਬੱਚੇ?
ਹੁਣ ਇਹ ਅਠਾਰਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਮੁੰਡੇ ਹੈਗੇ ਜੀ ਉਹਨੇ ਇੰਨੀ ਕੁ ਉਮਰ। ਦੋ ਬਾਈਕਾਂ ਸੀ, ਕਨਵੇਸਾ ਸੀ ਉਹਨਾਂ ਕੋਲ, ਸਮਾਨ ਫੜਿਆ ਸੀਗਾ ਮੌਕੇ ਤੇ। ਅਸੀਂ ਉਹਨਾਂ ਕੋਲ ਦਾਤ ਫੜਿਆ, ਦਾਤ ਸਾਡੇ ਕੋਲ ਪਿਆ ਤੇ ਨਾਲ ਸੋਟਾ ਹੈਗਾ ਸੀਗਾ ਉਹਨਾਂ ਦੇ ਕੋਲ। ਬਚਾਅ ਹੋ ਗਿਆ ਸਾਡੇ ਬ੍ਰਦਰ ਦਾ ਵੀ ਇਸ ਟਾਈਮ ਬਚਾਅ ਉਹਨਾਂ ਦੇ ਬਹੁਤ ਜ਼ਿਆਦਾ ਫੇਸ ਤੇ ਸੱਟਾਂ ਲੱਗੀਆਂ ਕਾਫੀ, ਪਿੱਠ ਫੱਟਾ ਸੱਟਾਂ ਵੱਜੀਆਂ ਉਹਨਾਂ ਦੇ, ਦਾਤ ਦੂਤ ਵੱਜੇ ਨੇ ਉਹਨਾਂ ਦੇ।
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੁਧਿਆਣਾ ਸ਼ਹਿਰ ਦਾ ਲਾਅ ਐਂਡ ਆਰਡਰ ਲਗਾਤਾਰ ਖਰਾਬ ਹੁੰਦਾ?
ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ ਇਸ ਟਾਈਮ ਜੀ, ਬਹੁਤ ਔਖਾ ਹੋਇਆ ਪਿਆ।
ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ।
ਕੱਲ ਨੂੰ ਸਾਨੂੰ ਬਾਈ ਦਿੱਕਤ ਆ, ਮਹੱਲੇ ਦੇ ਕਲੋਨੀ 'ਚ ਦਿੱਕਤ ਆ ਸਾਨੂੰ ਜੀ। ਕੱਲ ਨੂੰ ਸਾਡੀ ਧੀਆਂ ਭੈਣਾਂ ਬਾਹਰ ਜਾਣੀਆਂ ਕੱਲੀਆਂ ਨੇ, ਉਹਨਾਂ ਦੇ ਵਾਰਦਾਤ ਹੋ ਸੀ। ਅੱਜ ਕੱਲਾ ਮੁੰਡਾ ਸੀ, ਅੱਜ ਦਿਨ ਦਿਹਾੜੇ ਇਹ ਹਾਲ ਹੈ ਤੇ ਸ਼ਾਮ ਨੂੰ ਕੀ ਹੋਏਗਾ?
ਯਾਰ ਹੁਣ ਇੱਥੇ ਬ- ਭਾਜੀ ਬੱਚੇ ਖੇਲਦੇ ਆ ਛੋਟੇ ਛੋਟੇ ਹਨਾ, ਕੋਈ ਹੋਰ ਉਹਨਾਂ ਨੂੰ ਇਹਨਾਂ ਦਾ ਕੀ ਹੈ, ਨਸ਼ੇੜੀ ਬੱਚੇ ਬੱਚੇ ਹੀ ਚੱਕ ਕੇ ਲੈ ਜਾਣ, ਕੋਈ ਇਹਨਾਂ ਥੋੜੀ ਪਤਾ ਕੱਲ ਨੂੰ ਕੀ ਕਰ ਦੇਣਗੇ ਇਹ। ਜਿੱਦਾਂ ਦਿਨ ਦਿਹਾੜੇ ਦੇਖੋ ਸਰੇਆਮ ਗੰਡਾਸੀਆਂ ਮਾਰੀ ਜਾਂਦੇ, ਦਾਤ ਮਾਰੀ ਜਾਂਦੇ ਆ, ਕੋਈ ਇਹਨਾਂ ਨੂੰ ਡਰ ਹੀ ਨਹੀਂ ਯਾਰ ਕੋਈ ਹੈਂ। ਆਮ ਬੰਦੇ ਕੋ ਕਿਸੇ ਕੋਲ ਇੱਕ ਬੋਤਲ ਸ਼ਰਾਬ ਦੀ ਹੋਵੇ, ਉਹਨੂੰ ਡਰ ਲੱਗਿਆ ਰਹਿੰਦਾ ਵੀ ਕਿਤੇ ਪੁਲਿਸ ਨਾ ਫੜ ਲਵੇ। ਇਹ ਸਰੇਆਮ ਦਾਤ ਲੈ ਕੇ ਘੁੰਮੀ ਜਾਂਦੇ ਆ। ਮੈਂ ਤਾਂ ਇਹ ਚੀਜ਼ ਤੋਂ ਹੈਰਾਨ ਹੋਇਆ, ਦੋ ਵੱਜ ਕੇ ਵੀਹ ਮਿੰਟ ਦੀ ਗੱਲ ਆ, ਦਿਨ ਦਿਹਾੜੇ ਨਾਲੇ ਆ ਸਾਡੇ ਬਾਹਰ ਸ਼ੋਪ ਹੈਗੀ ਆ, ਸ਼ੋਪ ਦੇ ਸਾਹਮਣੇ ਨਾਲੇ ਉਹਨੂੰ ਵੀ ਧਮਕਾਇਆ ਵੀ ਜੇ ਤੂੰ ਵਿੱਚ ਬੋਲਿਆ ਤੇਰੇ ਵੀ ਦਾਤ ਮਾਰਾਂਗੇ। ਉਹ ਵਿਚਾਰਾ ਡਰਦੇ ਮਾਰੇ ਅੰਦਰ ਵੜ ਗਿਆ। ਦੱਸੋ ਕੋਈ ਹੈਗਾ ਇਹਨਾਂ ਨੂੰ ਡਰ ਕਿਸੇ ਚੀਜ਼ ਦਾ?
ਪੀਸੀਆਰ ਦੀ ਗਸ਼ਤ ਇਸ ਏਰੀਏ ਵਿੱਚ ਕਿਸ ਤਰ੍ਹਾਂ ਰਹਿ ਰਹੀ ਹੈ?
ਹੈ ਹੀ ਨਹੀਂ ਭਾਜੀ, ਇੱਧਰ ਤਾਂ ਹੈ ਹੀ ਨਹੀਂ, ਬਿਲਕੁਲ ਹੀ ਹੈ ਨਹੀਂ ਗੀ।
P C R ਦੀ
ਅਸੀਂ ਤਾਂ ਕਦੀ ਰਾਤ ਨੂੰ ਨਹੀਂ ਦੇਖੇ ਉਹ, ਦਿਨੇ ਤਾਂ ਛੱਡੋ। ਨਹੀਂ ਨਹੀਂ, ਪੀਸੀਆਰ ਤਾਂ ਕਦੀ ਰਾਤ ਨੂੰ ਵੀ ਨਹੀਂ ਦੇਖੀ ਅਸੀਂ ਇਸ- ਇਸ ਏਰੀਏ 'ਚ। ਹਾਂ, ਇਸ ਕਰਕੇ ਸਾਡੀ ਅਪੀਲ ਆ, ਬੇਨਤੀ ਆ ਸੀਪੀ ਸਾਹਿਬ ਨੂੰ, ਇਸ ਇਸ ਬਾਰੇ ਥੋੜਾ ਧਿਆਨ ਦਿਓ, ਠੀਕ ਹੈ? ਇਸ ਇਸ ਚੀਜ਼ ਨੂੰ ਥੋੜਾ ਨੱਥ ਪਾਓ ਜਿਹੜੇ ਇਹ ਨਸ਼ੇ ਵਾਲੇ ਆ, ਠੀਕ ਹੈ? ਠੀਕ ਹੈ, thank.
ਮੇਰਾ ਨਾਮ ਸਪਨਾ ਹੈ।
ਕਿਹੜੀ ਕਲੋਨੀ ਪੈਂਦੀ ਹੈ?
ਜੇਪੀ ਕਲੋਨੀ ਪੈਂਦੀ ਹੈ ਇਹ ਸਾਡੀ।
ਕੀ ਹੋਇਆ ਕੀ ਸੀ ਕਿ ਵਾਰਦਾਤ ਹੋਈ ਹੈ? ਕਿੰਨੇ ਵਜੇ ਦਾ ਸਮਾਂ ਸੀ, ਕੀ ਘਟਨਾ ਸੀ ਸਾਰੀ?
ਐਕਚੁਅਲੀ ਅਸੀਂ ਅੰਦਰ ਸੀ, ਇੱਕ ਵੀਹ ਦੇ ਕਰੀਬ ਗਲੀ 'ਚੋਂ ਆਵਾਜ਼ਾਂ ਆ ਰਹੀਆਂ ਸੀਗੀਆਂ ਤਾਂ ਬਾਹਰ ਆ ਕੇ ਦੇਖਿਆ।
ਦੋ ਵੀਹ
ਦੋ ਵੀਹ।
ਦੋ ਵੀਹ ਤੇ ਬਾਹਰ ਆ ਕੇ ਦੇਖਿਆ ਤਾਂ ਬੰਦੇ ਕਈ ਜਾਣੇ ਸੀ, ਛੇ ਸੱਤ ਜਾਣੇ ਮੁੰਡੇ ਸੀ ਛੋਟੀ ਛੋਟੀ ਉਮਰ ਦੇ ਹੀ। ਭਾਜੀ ਭੱਜੇ ਆ ਰਹੇ ਸੀ ਇਕੱਲੇ ਹੀ ਤੇ ਇਹ ਗਿਰੇ ਹੋਏ ਸੀ। ਇਹਨਾਂ ਨੂੰ ਜਾ ਕੇ ਮੈਂ ਚੱਕਿਆ, ਇਹਨਾਂ ਦੇ ਬਲੱਡ ਮੂੰਹ ਤੋਂ ਵੀ ਜਾ ਰਿਹਾ ਸੀ, ਕਾਫੀ ਸੱਟਾਂ ਵੀ ਲੱਗੀਆਂ ਹੋਈਆਂ ਸੀ, ਚੱਲ ਇਹਨਾਂ ਕੋਲ ਹੋ ਨਹੀਂ ਰਿਹਾ ਸੀ। ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਉਠਾ ਕੇ ਮੈਂ ਚੇਅਰ ਤੱਕ ਬਿਠਾਇਆ ਆ ਤੇ ਫੇਸ ਦਾ ਬਲੱਡ ਬੰਦ ਕੀਤਾ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਲੋਨੀ ਦੇ ਵਿੱਚੋਂ ਕਿਸੇ ਨੂੰ ਲੱਭ ਕੇ, ਕੋਈ ਕਲੋਨੀ ਮੈਂਬਰ, ਫਿਰ ਅਸੀਂ ਇਹਨਾਂ ਨੂੰ ਹਸਪੀਟਲ ਭੇਜਿਆ ਕਿ ਤਾਂ ਕਿ ਇਹਨਾਂ ਦਾ ਟਰੀਟਮੈਂਟ ਹੋ ਸਕੇ।
ਜਿਹੜੇ ਮੁੰਡੇ ਦੱਸ ਰਹੇ, ਉਹਨਾਂ ਦੇ ਹੱਥਾਂ ਵਿੱਚ ਕੀ ਕੀ ਸੀ?
ਉਹਨਾਂ ਦੇ ਇੱਕ ਤਾਂ ਦਾਤ ਸੀਗੀ, ਇੱਕ ਉਹਨਾਂ ਦੇ ਕੋਲੇ ਉਹ ਸੀਗੀ ਗੰਡਾਸਾ ਸੀਗਾ ਲੋਹੇ ਦਾ ਵੱਡਾ ਸਾਰਾ, ਜਿਹੜਾ ਅਸੀਂ ਮੌਕੇ ਤੇ ਬਰਾਮਦ ਕਰਕੇ ਇਹਨਾਂ ਨੂੰ ਅੰਦਰ ਫੜਾ ਦਿੱਤਾ ਹੈ। ਤੇ ਇੱਕ ਲੋ ਉਹਨਾਂ ਕੋਲ ਲੱਕੜ ਦੀ ਵੱਡੀ ਸਾਰੀ ਲੱਕੜ ਮਿਲੀ ਹੈ, ਬਹੁਤ ਬਹੁਤ, ਹਾਂ, ਬੱਲੀ ਸਟਾਈਲ 'ਚ ਮੋਟੀ ਸਾਰੀ ਸੀਗੀ, ਉਹ ਮਿਲੀ ਹੈ ਸਾਨੂੰ ਇਹਨਾਂ ਕੋਲ।
ਲੱਗਦਾ ਨਹੀਂ ਇਹ ਕੋਲੀ ਇਹ ਕਲੋਨੀ ਇਹ ਸੇਫ ਹੋਊਗੀ?
ਨਹੀਂ, ਬਿਲਕੁਲ ਸੇਫ ਨਹੀਂ ਹੈਗੀ, ਹੁਣ ਨਹੀਂ ਹੈਗੀ। ਪਹਿਲਾਂ ਲੱਗਦਾ ਸੀ, ਪਰ ਹੁਣ ਅਸੀਂ ਵੀ ਨਹੀਂ ਮੰਨਦੇ। ਸਾਨੂੰ ਖੁਦ ਨੂੰ ਡਰ ਹੈ ਕਿ ਅਸੀਂ ਬੱਚਿਆਂ ਨੂੰ ਬਾਹਰ ਨਹੀਂ ਕੱਢ ਸਕਦੇ ਕਿਸੇ ਟਾਈਮ ਵੀ ਕੁਝ।
ਕੋਈ ਇੱਥੇ ਚੌਕੀਦਾਰ ਵਗੈਰਾ ਰਾਤ ਨੂੰ ਹੁੰਦਾ?
ਚੌਂਕੀਦਾਰ ਬਿਲਕੁਲ ਜੀ, ਸਿਕਿਉਰਿਟੀ ਦੇਣੀ ਚਾਹੀਦੀ ਹੈ ਸਾਨੂੰ, ਕੈ- ਗੇਟ ਲਗਵਾ ਕੇ ਦੇਣੇ ਚਾਹੀਦੇ, ਈਵਨ ਬਾਹਰਲੇ ਪਾਸੇ ਕੈਮਰਾ ਵੀ ਹੋਣਾ ਚਾਹੀਦਾ ਤਾਂ ਕਿ ਕੱਲ ਨੂੰ ਕੋਈ ਇਨਸੀਡੈਂਟ ਹੋਏ ਤਾਂ ਅਸੀਂ ਫੜ ਸਕੀਏ। ਘਰਾਂ 'ਚ ਤਾਂ ਹੁਣ ਅੰਦਰ ਹੈ, ਸਾਡੀਆਂ ਗਲੀਆਂ 'ਚ ਤਾਂ ਇਦਾਂ ਦਾ ਕੁਝ ਨਹੀਂ ਹੁੰਦਾ, ਲੇਕਿਨ ਬਾਹਰ ਤਾਂ ਕੈਮਰੇ ਨਹੀਂ ਹੈ ਤਾਂ ਨਾ ਹੀ ਪਤਾ ਚੱਲਦਾ ਹੈ ਔਰ ਸੇਫਟੀ ਤਾਂ ਹੈ ਨਹੀਂ ਉੱਥੇ।
ਦੀ ਘਟਨਾ ਹੈ, ਹਜੇ ਤੱਕ ਪੰਜਾਬ ਪੁਲਿਸ ਕਿਉਂ ਨਹੀਂ ਪਹੁੰਚੀ? ਥਾਣਾ ਵੀ ਜਮਾਲਪੁਰ ਨਜ਼ਦੀਕ ਲੱਗਦਾ, ਫਿਰ ਵੀ ਦੇਖਿਆ।
ਇਹ ਇਹਨਾਂ ਦੀ ਨਾਕਾਮੀ ਹੈ ਜੀ, ਇਹ ਟਾਈਮ ਤੇ ਕਦੀ ਵੀ ਨਹੀਂ ਪਹੁੰਚਦੇ। ਜਾ ਜਾਂਦੀ ਹੋ ਜਾਂਦੀ ਬੰਦੇ ਤੇ ਜ਼ਿਆਦਾ ਲੱਗ ਜਾਂਦੀ, ਫਿਰ ਕੁਝ ਨਹੀਂ ਕਰ ਸਕਦੇ ਸੀ ਨਾ।
ਮੁੰਡੇ ਆਏ ਸੀਗੇ, ਕਿੰਨੇ ਕੁ ਮੋਟਰਸਾਈਕਲ ਸੀ ਉਹਨਾਂ ਤੋਂ, ਕਿੰਨੇ ਜਣੇ ਸੀ?
ਉਹਨਾਂ ਕੋਲ ਬਾਈਕ ਇੱਕ ਸੀ, ਤਿੰਨ ਜਾਣੇ ਪਹਿਲਾਂ ਵੇਟ ਕਰ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਇਕੱਲੇ ਦੇਖ ਕੇ ਪਹਿਲਾਂ ਐਕਟਿਵਾ ਗਿਰਾਈ ਹੈ, ਫਿਰ ਇਹਨਾਂ ਨੂੰ ਉਹਨਾਂ ਨੇ ਇੰਜਰ ਕੀਤਾ ਹੈ।
ਕਦੀ ਅੱਗੇ ਪਿੱਛੇ ਅਹ, ਉਹ ਬੰਦਿਆਂ ਨੂੰ ਦੇਖਿਆ ਕਦੇ?
ਨਹੀਂ, ਬਿਲਕੁਲ ਨਹੀਂ, ਕਦੀ ਨਹੀਂ ਦੇਖਿਆ ਸੀ। ਤੇ ਤਿੰਨ ਜਣਿਆਂ ਨੇ ਪਹਿਲਾਂ ਇਹਨਾਂ ਤੇ ਵਾਰ ਕੀਤਾ, ਫਿਰ ਤਿੰਨ ਜਣੇ ਬਾਈਕ ਤੇ ਆਏ ਨੇ ਅਲੱਗ ਤੋਂ ਹੋਰ। ਉਹ ਛੇ ਸੱਤ ਜਣੇ ਸੀਗੇ ਟੋਟਲ, ਜਿਹਨਾਂ ਨੇ ਇਹਨਾਂ ਨੂੰ ਪੂਰੀ ਮੰਡਲੀ ਬਣਾ ਕੇ ਘੇਰਿਆ ਹੋਇਆ ਸੀ।
ਉਹ ਨਸ਼ਾ ਨੁਸ਼ਾ ਵਗੈਰਾ ਕੀਤਾ ਹੋਇਆ ਸੀ ਕਿ ਵੈਸੇ?
ਨਹੀਂ, ਇੰਨਾ ਨਹੀਂ।
ਕੁਮਾਰ ਜੀ।
ਕੀ ਮਾਮਲਾ ਕੀ ਹੋਇਆ ਸੀਗਾ?
ਮਾਮਲਾ ਉਹੀ ਹੋਇਆ ਜੀ, ਤਿੰਨ ਨੌਜਵਾਨ ਬੈਠੇ ਹੋਏ ਸੀ ਇੱਥੇ, ਠੀਕ ਹੈ, ਕਾਫੀ ਚਿਰ ਬੈਠੇ ਰਹੇ ਬੈਠੇ ਰਹੇ। ਮੈਂ ਕਿਹਾ ਬਰਸਾਤ ਕਰਕੇ ਆ ਤਾਂ ਕਰਕੇ ਬੈਠੇ ਹੋਣੇ ਆ, ਠੀਕ ਹੈ, ਬੈਠੇ ਰਹਿਣ, ਸਾਨੂੰ ਕੀ ਹੈ, ਬਰਸਾਤ ਮੀਂਹ ਕਰਕੇ ਬੈਠੇ ਚਲੇ ਜਾਣਗੇ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਤਾਂ ਦੋ ਦੋ ਢਾਈ ਵਜੇ ਦੇ ਵਿੱਚ ਵਿੱਚ ਹੀ ਹੈ ਜੀ, ਦੋ ਢਾਈ ਵਜੇ ਦੇ ਵਿੱਚ ਵਿੱਚ ਹੀ ਹੈ। ਨੌਜਵਾਨ ਤਿੰਨ ਮੁੰਡੇ ਬੈਠੇ, ਕਈ ਲੰਘੇ, ਕਈ ਕਈ ਲੰਘੇ, ਕਈਆਂ ਨੂੰ ਨਹੀਂ ਰੋਕਿਆ। ਇਹ ਭਗਤ ਵੀ ਲੰਘ ਗਿਆ, ਭਗਤ ਨੂੰ ਨਹੀਂ ਰੋਕਿਆ ਇਹਨਾਂ ਨੇ। ਭਗਤ ਲੰਘਿਆ, ਭਗਤ ਲੰਘਿਆ, ਭਗਤ ਨੇ ਦੇਖਿਆ, ਭਗਤ ਨੂੰ ਕੁਛ ਕਿਹਾ। ਮੁੰਡਾ ਸਕੂਲੋਂ ਲੈ ਕੇ ਆਇਆ, ਸਕੂਲੋਂ ਲੈ ਕੇ ਆਇਆ ਮੁੰਡਾ, ਭਗਤ ਨੂੰ ਕੁਛ ਨਹੀਂ ਕਿਹਾ।
ਜਿਹੜੇ ਤਿੰਨ ਮੁੰਡੇ ਬੈਠੇ ਸੀ, ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ?
ਤਿੰਨ ਮੁੰਡੇ ਬੈਠੇ ਸੀ, ਨਵੇਂ ਕੱਪੜੇ ਪਾਏ ਜੀ, ਕੁੜਤਾ ਪਜਾਮੇ ਚਿੱਟੇ ਪਾਏ ਹੋਏ ਸੀ ਔਰ ਤਿੰਨਾਂ ਨੇ ਕੁਛ ਨਹੀਂ ਹੋਇਆ। ਆ ਤੇ ਇਹ ਤਿੰਨ ਮੁੰਡੇ ਹੋਰ ਸੀ ਮੋਟਰਸਾਈਕਲ ਤੇ, ਉਹ ਵੀ ਆ ਇੱਧਰ ਬਾਰ-ਬਾਰ ਆਉਂਦੇ ਜਾਂਦੇ ਸੀ, ਬਾਰ-ਬਾਰ ਆਉਂਦੇ, ਤਿੰਨ ਚਾਰ ਚੱਕਰ ਲਾਏ ਉਹਨਾਂ ਨੇ ਤੇ ਤੀਸਰੇ ਚੱਕਰ ਇਹ ਆ ਗਏ, ਉੱਥੇ ਚਲੇ ਗਏ, ਪਰ ਅੱਗੇ ਚਲੇ ਗਏ। ਉਹ ਪਰ ਇੱਕ ਕਰਿਆਨੇ ਦੀ ਦੁਕਾਨ ਹੈ ਨਾ, ਉੱਥੇ ਚਲੇ ਗਏ ਜੀ। ਉੱਥੋਂ ਹੈ ਨਾ ਇਹਨਾਂ ਤਿ- ਤਿੰਨਾਂ ਇਹ ਬੁੱਢੇ ਜਿਹੜੇ ਤਿੰਨ ਬੈਠੇ ਸੀ, ਇਹਨਾਂ ਨੇ ਉਹਨੂੰ ਇਹਨਾਂ ਭਾਈ ਨੂੰ ਰੋਕ ਲਿਆ, ਰੋਕ ਲਿਆ। ਕਹਿੰਦੇ ਕੀ ਹੋਇਆ, ਦੱਸੋ ਹੋਇਆ ਕੀ ਹੈ? ਇਹਨਾਂ ਜਿਹਨੂੰ ਅਗਲੇ ਮਾਰ ਲੱਗੇ, ਉਹ ਮੁੰਡੇ ਵਾਪਸੀ ਆ ਗਏ। ਮੈਂ ਕਿਹਾ ਉਹਨਾਂ ਦੇ ਭਾਈ ਦਾ ਧਿਆਨ ਉੱਧਰ ਆ ਕੇ ਤੇ ਸਿਰ ਤੇ ਕਿਰਪਾਨ ਨਾ ਮਾਰ ਦੇਣ, ਕੁਛ ਨਾ ਕਰ ਦੇਣ, ਠੀਕ ਹੈ। ਮਾਰਦੇ ਮਾਰਦੇ ਇੱਥੇ ਆ ਗਏ। ਮੈਂ ਕਿਹਾ ਛੱਡੋ ਛੱਡੋ, ਇਕੱਲਾ ਬੰਦਾ ਉੱਥੇ ਕੀ ਕਰੇਗਾ ਬਾਬੂ, ਠੀਕ ਹੈ ਜੀ।
ਹੱਥਾਂ ਵਿੱਚ ਕੋਈ ਹਥਿਆਰ?
ਉਹਨਾਂ ਦੇ ਬਰਛਾ ਹੈਗਾ ਸੀ, ਬਰਛਾ ਸੀ, ਜਿਹਦਾ ਨਿ- ਜਿਹਦਾ ਨਿਹੰਗਾ ਦਾ ਬਰਛਾ ਹੁੰਦਾ।
ਮੁੰਡੇ ਕਿੰਨੇ ਕੁ ਉਮਰ ਦੇ ਸੀਗੇ?
ਵੀਹ ਬਾਈ ਸਾਲ ਦੇ ਮੁੰਡੇ, ਨੌਜਵਾਨ ਹੀ ਸੀ ਮੁੰਡੇ ਵਾਲੇ, ਐ ਤਾਂ ਸਿੱਧੇ ਸਾਦੇ ਨਵੇਂ ਹੈ ਸ਼ਰੀਫ ਹੀ। ਅਸੀਂ ਕਿਹਾ ਚਲੋ ਮੀਂਹ ਪੈਂਦਾ, ਬੈਠੇ ਹੋਏ ਅਗਲੇ।
ਕੀ ਲੱਗਦਾ ਕਿ ਆਏ ਦਿਨ ਲੁਧਿਆਣਾ ਸ਼ਹਿਰ 'ਚ ਲਗਾਤਾਰ ਲੁਧਿਆਣਾ
ਲਗਾਤਾਰ ਦੋ ਤਿੰਨ ਵਾਰੀ ਮੈਂ ਦੇਖ ਚੁੱਕਾ ਜੀ ਇੱਦਾਂ ਹੀ। ਇੱਕ ਵਾਰ ਤੇ ਨਾਲ ਦੀ ਗਲੀ 'ਚ ਸਾਢੇ ਬਾਰਾਂ ਵਜੇ ਇਕੱਤੀ ਅਠਾਈ ਮਾਰਚ ਨੂੰ ਮੋਟਰਸਾਈਕਲ ਚੱਕ ਕੇ ਲੈ ਗਏ। ਦੱਸੋ ਇਹ ਹਾਲ ਜੀ। ਲੋਟ
ਟੋਟਲ ਮੁੰਡੇ ਬਾਅਦ ਚ ਕਿੰਨੇ ਜਣੇ ਆਏ ਸੀਗੇ?
ਛੇ ਸੱਤ ਮੁੰਡੇ ਸੀ, ਪੰਜ ਮੁੰਡੇ ਫੜ ਲਿਆ, ਪ- ਤਿੰਨ ਇੱਕ ਮ- ਮਾਰਦੇ ਮਾਰਦੇ ਕਦੇ ਹੋਰ ਮਾਰੋ ਹੋਰ ਮਾਰੋ, ਸ਼ੁਕਰ ਕਰੋ ਬਰਛਾ ਖੁੰਡਾ ਸੀ ਭਾਈ।
ਦੋ ਵੀਹ ਦੀ ਘਟਨਾ, ਦੋ ਢਾਈ ਵਜੇ ਦੀ ਘਟਨਾ ਦੱਸੀ।
ਹਾਂਜੀ ਹਾਂਜੀ।
ਪੰਜ ਵੱਜ ਕੇ ਪੁਲਿਸ ਨਹੀਂ ਆ ਰਹੀ?
ਨਹੀਂ ਨਹੀਂ ਆ ਰਹੀ ਜੀ, ਕੋਈ ਨਹੀਂ, ਦੇਖੋ ਜੀ।
ਤੁਹਾਨੂੰ ਧਮਕੀ ਧਮਕੀ ਦੇ
ਨਾ, ਮੈਂ ਤਾਂ ਉਹਨਾਂ ਕਿਹਾ ਛੱਡੋ ਛੱਡੋ, ਮੈਂ ਮੋਰੇ ਜਾਂਦਾ ਤੇ ਅਗਲੇ ਨੇ ਮੈਨੂੰ ਹੀ ਮਾਰ ਛੱਡਣਾ ਸੀ, ਮੈਂ ਗਿਆ ਨਹੀਂ ਮੋਰੇ। ਮੈਂ ਤਾਂ ਉਹਨਾਂ ਕਹਿਣਾ ਛੱਡ ਦੇ ਛੱਡ ਦੇ, ਕੀ ਹੋਇਆ ਕੀ ਹੋਇਆ, ਬਸ।
ਦੁਕਾਨ ਤੁਹਾਡੀ ਹੈ?
ਹਾਂਜੀ, ਦੁਕਾਨ ਆਪਣੀ ਹੈ ਜੀ।
ਧਰਮਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਜੇ ਪੀ ਐਨਕਲੇਵ ਪੈਂਦਾ ਜੀ।
ਕੀ ਵਾਰਦਾਤ ਹੋਈ ਹੈ, ਕਿੰਨੇ ਵਜੇ ਦੀ ਘਟਨਾ ਸੀ?
ਮੈਂ ਢਾਈ ਵਜੇ ਦੀ ਗੱਲ ਆ, ਮੈਂ ਕੰਮ ਤੋਂ ਘਰ ਆ ਰਿਹਾ ਸੀ, ਪੰਜ ਸੱਤ ਮੁੰਡਿਆਂ ਨੇ ਘੇਰਿਆ ਤੇ ਮੇਰੀ ਚੈਨੀ ਲੈ ਗਏ ਖੋਹ ਕੇ ਅਤੇ ਕੁੱਟਿਆ, ਮੇਰੇ ਦਾਤ ਦੂਤ ਮਾਰੇ ਉਹਨਾਂ ਨੇ।
ਜਾਣਦੇ ਹੋ ਕਿਸੇ ਨੂੰ?
ਨਹੀਂ, ਮੈਂ ਕਿਸੇ ਨੂੰ ਨਹੀਂ ਜਾਣਦਾ ਜੀ।
ਅੱਛਾ, ਪਹਿਲੀ ਵਾਰੀ ਦੇਖੇ?
ਹਾਂਜੀ, ਪਹਿਲੀ ਵਾਰੀ।
ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਵੱਲੋਂ?
ਛੇ ਸੱਤ ਲੋਕ ਸੀਗੇ ਜੀ।
ਅੱਛਾ ਜੀ, ਤੇ ਹੋਰ ਕੀ ਕੀ ਅ, ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀਗੀ, ਰੋਡ ਸੀਗੀ, ਲੱਕੜ ਦੇ ਬੈਟ ਸੀਗੇ ਉਹਨਾਂ ਕੋਲ, ਡੰਡੇ ਸੀਗੇ ਉਹਨਾਂ ਕੋਲ।
ਤੇ ਕਿਸੇ ਨੂੰ ਮਤਲਬ ਪਛਾਣ ਹੈਗੀ ਹੈ ਵੀ ਕੋਈ ਅਗਰ ਸਾਹਮਣੇ ਦੁਬਾਰਾ ਆ ਜੇ, ਪਤਾ ਲੱਗ ਜੇ?
ਨਹੀਂ, ਨਹੀਂ, ਕਿਸੇ ਨੂੰ ਜਾਣਦਾ ਨਹੀਂ। ਹਾਂ, ਸਾਹਮਣੇ ਦੁਬਾਰਾ ਤੇ ਮੈਂ ਪਛਾਣ ਲਊਂਗਾ।
ਤੇ ਥਾਣਾ ਕਿਹੜਾ ਪੈਂਦਾ ਆਪਣਾ ਏਰੀਆ?
ਥਾਣਾ ਜਮਾਲਪੁਰ ਪੈਂਦਾ ਜੀ।
ਇਹ ਕਲੋਨੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਤੁਹਾਡੀ?
ਨਹੀਂ, ਕੋਈ ਰੰਜਿਸ਼ ਨਹੀਂ ਬਣਾ।
ਹੂੰ।
ਸਰ, ਕਿੰਨੇ ਕੁ ਮੁੰਡੇ ਸੀਗੇ, ਕਿੰਨੀ ਕੁ ਉਮਰਾਂ ਸੀਗੀਆਂ ਜਿਹੜੇ ਮੁੰਡੇ?
ਛੇ ਸੱਤ ਮੁੰਡੇ ਸੀ, ਸੋਲਾਂ ਸਤਾਰਾਂ ਸਾਲ ਦੇ ਹੋਣਗੇ ਸਾਰੇ।
ਤੁਸੀਂ ਜੌਬ ਕੀ ਕਰਦੇ ਹੋ ਸਰ?
ਮੇਰਾ ਅਕਾਊਂਟਸ ਦਾ ਕੰਮ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰੀ ਚੈਨੀ ਲੈ ਗਏ ਕਰਕੇ ਜੀ, ਦੋ ਤੋਲੇ ਦੀ ਚੈਨੀ ਸੀ।
ਮੌਕੇ ਤੇ ਉਹਨਾਂ ਕੋਈ ਹਥਿਆਰ ਕੋਈ ਬਰਾਮਦ ਵਗੈਰਾ ਵੀ ਹੋਇਆ ਜਾਂ ਕਿਸ ਤਰ੍ਹਾਂ ਦੀ?
ਬਾਹਰ ਪਏ ਆ ਜੀ ਹਥਿਆਰ ਜਿਹੜੇ ਸ- ਛੱਡ ਕੇ ਚਲੇ ਗਏ ਉਹ।
ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੈ ਇਸ ਚੀਜ਼ ਦੀ?
ਹਾਂਜੀ, ਕੀਤੀ ਹੈ, ਪਰ ਕੋਈ ਨਹੀਂ ਆਇਆ ਜੀ ਹਾਲੇ ਤੱਕ।
ਕਿੰਨੇ ਵਜੇ ਦਾ ਸਮਾਂ ਸੀਗਾ ਤੇ ਹੁਣ ਕਿੰਨਾ ਸਮਾਂ ਹੋ ਚੁੱਕਾ?
ਢਾਈ ਵਜੇ ਦਾ ਸਮਾਂ ਸੀ ਜੀ, ਪੰਜ ਵੱਜ ਗਏ ਆ ਜੀ, ਕੋਈ ਨਹੀਂ ਆਇਆ।
ਮਤਲਬ ਇੰਨਾ ਸਮਾਂ ਹੋ ਗਿਆ।
ਸਾਹਮਣੇ ਆਈ ਹੈ?
ਹਾਂਜੀ।
ਇਹਦੀ ਸੀਸੀਟੀਵੀ ਵੀਡੀਓ ਕੋਈ ਸਾਹਮਣੇ ਆਈ ਹੈ?
ਸੀਸੀਟੀਵੀ ਬਾਹਰ ਲੋਕਾਂ ਦੇ ਕੈਮਰੇ ਲੱਗੇ ਆ, ਉਹ 'ਚੋਂ ਆਈ ਹੈ।
ਹੂੰ।
ਅੱਛਾ, ਹੁਣ ਤੁਹਾਡੇ ਜਿਹੜੀਆਂ ਸੱਟਾਂ ਚੋਟਾਂ ਲੱਗੀਆਂ ਨੇ ਜੀ, ਤੁਸੀਂ ਅਹ, ਮੁਲਾਜ਼ਾ ਕਰਾਇਆ ਮੁਲਾਜ਼ਾ?
ਹਾਂਜੀ, ਐਮਐਲ ਆਇਆ ਕਰਾਇਆ ਕਰਾਇਆ ਜੀ।
ਤੇ ਥਾਣੇ ਗਏ ਹੋ ਅਜੇ ਤੱਕ ਕਿ ਨਹੀਂ?
ਨਹੀਂ, ਥਾਣੇ ਜਾਣਾ ਜੀ ਲੱਗੇ।
ਇੱਥੇ ਜਿੱਥੇ ਸਾਰੇ ਮੁੰਡੇ ਬੈਠੇ ਰਹਿੰਦੇ ਨੇ, ਇੱਕ ਨਸ਼ੇੜੀ ਜੋ ਵੀ ਹੈ ਸਾਨੂੰ ਨਹੀਂ ਪਤਾ ਲੱਗਦਾ, ਕਿਸੇ ਨੇ ਰਾਤ ਵੇਲੇ ਹਨੇਰਾ ਹੋਇਆ ਹੁੰਦਾ।
ਭਾਜੀ, ਇਹ ਅੰਦਰ ਬੈਠੇ ਹੋਣ, ਇਹ ਤਾਂ ਦਿਨ ਦੇ ਟਾਈਮ ਇਹ ਬੈਠੇ ਹੋਏ ਆ, ਜੇ ਰਾਤ ਨੂੰ ਇੱਦਾਂ ਬੈਠੇ ਹੋਣ ਤਾਂ ਰਾਤ ਨੂੰ ਕੋਈ ਬੰਦਾ ਬਚੇ ਹੀ ਨਾ ਇੱਥੇ, ਉਹ ਤਾਂ ਬੰਦੇ ਦੀ ਡੈੱਡ ਬੋਡੀ ਵੀ ਨਾ ਮਿਲੇ। ਹਾਂ, ਇੱਥੇ ਹੋਈ ਆ, ਇੱਥੇ ਬੈਠੇ ਇੱਥੇ ਇੱਥੇ ਕੰਧ ਦੇ ਉੱਤੇ ਕਹਿੰਦੇ ਦਿਨੇ ਇੱਥੇ ਘੁੰਮਦੇ ਪਏ ਸੀਗੇ।
ਆਹ ਹੋਇਆ ਜੀ, ਇੱਥੇ ਕਾਂਡ।
ਆ ਦਿਨ ਤੇ ਬੈਠੇ ਸੀ ਦਿਨੇ, ਕਹਿੰਦੇ ਪੰਜ ਛੇ ਜਣੇ ਆ ਕੰਧਾਂ ਦੇ ਉੱਤੇ ਘੁੰਮੀ ਜਾਂਦੇ, ਦੇਖੋ ਸਰੇਆਮ ਹੀ ਆ ਆਲੀਆਂ ਕੰਧਾਂ ਦੇ ਉੱਤੇ। ਦੱਸੋ ਕੋਈ ਡਰ ਹੀ ਨਹੀਂ ਯਾਰ ਇਹਨਾਂ ਨੂੰ। ਮੈਂ ਤਾਂ ਇਸ ਚੀਜ਼ ਤੋਂ ਬੜਾ ਹੈਰਾਨ ਹੋਇਆ ਭਾਜੀ। ਇਸ ਚੀਜ਼ ਨੂੰ ਮਾੜਾ ਜਿਹਾ ਕਹਿ ਕਵਾ ਕੇ ਨਾ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ, ਇਸ ਚੀਜ਼ ਦੇ ਉੱਤੇ ਮਾੜਾ ਜਿਹਾ ਧਿਆਨ ਦਿਓ, ਨਕੇਲ ਪਾਓ ਇਸ ਚੀਜ਼ ਨੂੰ, ਠੀਕ ਹੈ ਜੀ।
ਠੀਕ ਹੈ, ਬੰਦੇ ਦੇ ਥੋੜੀ ਜਿਹੀ ਸੱਟ ਲੱਗੀ ਹੋਈ ਹੈ ਤੇ ਉਹ ਦੇਖ ਰਹੇ ਆ ਹਲੇ ਸੀਸੀਟੀਵੀ ਵਗੈਰਾ ਚੈੱਕ ਦੇ।
ਕੀ ਹੋਇਆ ਕੀ ਹੈ ਤੇ ਕੀ ਤੁਹਾਡੇ ਵੱਲੋਂ?
ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਵੀ ਇੱਥੇ ਕੋਈ ਕੁੱਟਮਾਰ, ਲੜਾਈ ਝਗੜਾ ਅ, ਕਿਸੇ ਬੰਦੇ ਦਾ ਹੋਇਆ ਹੈ, ਲੁੱਟ ਖੋਹ ਕਹਿ ਸਕਦੇ ਹਾਂ ਹੋਇਆ। ਉਹ ਆਏ ਆ ਹੁਣ ਮੌਕੇ ਤੇ, ਵੈਰੀਫਾਈ ਕਰਦੇ ਆ ਕੀ ਚੀਜ਼ ਹੈ। ਠੀਕ ਹੈ ਜੀ।
ਸਰ, ਲੱਗਦਾ ਨਹੀਂ ਕਿ ਤਿੰਨ ਘੰਟੇ ਹੋ ਗਏ ਪੁਲਿਸ ਨੂੰ ਅਹ, ਅਹ, ਕਿਤੇ ਹੋਏ ਨੂੰ ਦੱਸੇ ਹੋਏ ਨੂੰ ਕਿ ਲੇਟ ਆਈ ਪੁਲਿਸ?
ਨਹੀਂ ਜੀ, ਹੁਣੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਨਾਲ ਦੀ ਨਾਲ ਦਸ ਮਿੰਟਾਂ 'ਚ ਮੈਂ ਪਹੁੰਚਿਆ।
ਢਾਈ ਵਜੇ ਦਾ ਮਾਮਲਾ ਹੈਗਾ, ਲੇਕਿਨ ਹੁਣ ਪੰਜ ਸਾਢੇ ਪੰਜ ਹੋ ਗਏ।
ਮੈਂ ਮੈਨੂੰ ਇਨਫੋਰਮੇਸ਼ਨ ਹੀ ਹੁਣ ਮਿਲੀ ਹੈ, ਸ਼ਾਇਦ ਤੁਹਾਡੇ 'ਚੋਂ ਕਿਸੇ ਨੇ ਦਿੱਤੀ ਹੈ। ਹਾਂ
ਸਰ, ਮੌਕੇ ਤੇ ਵੀ ਹਥਿਆਰ ਵਗੈਰਾ ਕੋਈ ਕਾਬੂ ਕੀਤਾ ਨੇ?
ਹਾਂ, ਉਹਨੇ ਲੜਕੇ ਨੇ ਜਿਹਦੇ ਸੱਟਾਂ ਵੱਜੀਆਂ ਨੇ, ਉਹਨੇ ਫੜ ਲਏ ਸੀ ਇੱਕ ਮੁੰਡਾ ਜਾਂ ਤੇ ਉਹ ਰੱਖੇ ਹੋਏ।
ਧੰਨਵਾਦ, ਧੰਨਵਾਦ।